ਜੀ ਰਗਾ ਜੋ ਹਜੇ ਮੌਕੇ ਵੇਖਿਆ ਜਾ ਸਕਦਾ ਜ਼ਬਰਦਸਤ ਸੁਆਪਰੇਟ ਵੀ ਹੋਇਆ ਗਲੇ ਤੇ ਖੂਲ ਵਗਣ ਲਿਆ ਕਾਰਾ ਕੀਤਾ ਤਾਂ ਕੈਪਟਨ ਨੇ ਕੀਤਾ ਸਾਡੇ ਜੋ ਆਈ ਨੇ ਕੀਤਾ ਬਾਕੀ ਕੋਈ ਜਾ ਕੇ ਨਹੀਂ ਜਾਇਜ਼ ਹੋਤੀ ਕੈਪਟਨ ਸਿੰਘ ਜਿਹੜੇ ਉਹ ਤੁਹਾਡੇ ਜੋ ਆਈ ਜੋ ਕਾਰਾ ਕੀਤਾ ਇਹਦੇ ਕਰ ਕਰਾ ਕੇ ਤੇ ਬੋਰੀ ਚ ਪਾ ਕੇ ਤੇ ਹਸਪੀਟਲ ਜਾਂਦਾ ਦਿਓਲ ਮਰੀ ਨੂੰ ਲੈ ਕੇ ਆਏ ਤੇ ਜਦੋਂ ਇਹਨੇ ਬਾਹਰੋਂ ਆਉਣਾ ਸੀ ਇਹਦੇ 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 ਵਾਰਨਿੰਗ ਵਿੱਚ ਚੈਲੰਜ ਇਹ ਹੀ ਕਿ ਮੈਨੂੰ ਆਲਿਆਂ ਦੇ ਦੋ ਤਿੰਨ ਦਿਨਾਂ ਜੀ ਮੈਂ ਤਾਰੇ ਦਿਖਾ ਜਾਗਾ ਮੈਂ ਕੀ ਆ ਤੇ ਇਹ ਕੀ ਹੈ ਨਹੀਂ ਤਾਰੇ ਦੀ ਗੀ ਹੈ ਘਰ ਜ ਖਰਚ ਉਕੜੀ ਹਿੰਦ ਸੜੀ ਲੜਕੀ ਨੂੰ ਨਹੀਂ ਆ ਨਹੀਂ ਆ ਇਹਨੂੰ ਆਪਾਂ ਨਾ ਮੈਂ ਆਪਣੇ ਬੱਚੇ ਦੀ ਕਸਮ ਖਾ ਕੇ ਕਹੂੰਗਾ ਜੋ ਕਹੂਗੀ ਇਹ ਆਪੇ ਦੱਸ ਦੂਗੀ ਵੀ ਕੀ ਹਾਲਤਾ ਹੈ ਨਹੀਂ ਇਹ ਕਸਮ ਕਰਨੇ ਆਂ ਵੀ ਅਹੀਂ ਇਹਨੂੰ ਕੋਈ ਸਿੱਖਾਇਆ ਹੋਵੇ ਵੀ ਤੂੰ ਆਪ ਬੋਲੀ ਨਹੀਂ ਇਹ ਵੀ ਕਸਮ ਖਾਨੇ ਆ ਆਪਣੇ ਤੀ ਹਪਤਾ ਤਾਂ ਖਾਨੇ ਆ ਤੈਨੂੰ ਚੁੰਦੇ ਕੁਛ ਮੰਮਾ ਨੇ ਖੁਦ ਖਾਦੀ ਪਾਪਾ ਦਾ ਕੋਈ ਕਸੂਰ ਨਹੀਂ ਪਾਪਾ ਸੱਤ ਸਾਲਾਂ ਬਾਅਦ ਬਾਹਰ ਆਏ ਸੀ ਠੀਕ ਹੈ ਜੀ ਸੋ ਇਹਨਾਂ ਦਾ ਇੱਕ ਇਲਜ਼ਾਮ ਆ ਕਿਉਂ ਕਾਰਫੋਨ ਨਹੀਂ ਸੀ ਕਰਦਾ ਆਪਣੀ ਕਰਵਾਇ ਦੀ ਠੀਕ ਹੈ ਜੀ ਉੱਤ ਦੱਸੋ ਤਰੋਜ਼ 7-7 3-3 4 ਵਾਰੀ ਫੋਨ ਕਰਦੇ ਪਪਾ ਉਹ ਤਾਂ ਚਲੋ ਡਿਟੇਲਾਂ ਵੀ ਆ ਹੀ ਜਾਣੀਆਂ ਠੀਕ ਹੈ ਜੀ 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 ਸਾਡੇ ਫਰਾਜ਼ ਦਾ ਕਾਰੋਜੜ ਗਿਆ ਦੇਖੋ ਜੀ ਸਾਨੂੰ ਨਾ ਰਿਪੋਰਟ ਤੇ ਭਰੋਸਾ ਵਾ ਤੁਸੀਂ ਕੀ ਲੱਗ ਤੁਸੀਂ ਕੀ ਲੱਗ ਮੈਂ ਉਹਦਾ ਜੇਠ ਹਾਂ ਪਿਤਾ ਵੀ ਲਾ ਲਓ ਠੀਕ ਹੈ ਜੀ ਪਿਤਾ ਲਾ ਲਓ ਮੈਂ ਆਪਣੇ ਪਰਜਾਈ ਕਦੀ ਕਿਹਾ ਨਹੀਂ ਬੇਟਾ ਕਰਕੇ ਗੱਲ ਕੀਤੀ ਅੱਜ ਤੱਕ ਠੀਕ ਹੈ ਜੀ ਜਿਹੜੇ ਜਿੰਨੇ ਜਿੰਨੇ ਇਲਜ਼ਾਮ ਲਾਏ ਨਾ ਸਾਡਾ ਭਰਾ ਵਾ ਇੱਕ ਸਾਥ ਬੰਦਾ ਜੀ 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 ਮੈਂ ਜਿਹੜੀ ਗੱਲ ਕਹੀ ਗਈ ਹੈ ਨਾ ਜੀ ਜੀ ਕਿ ਉਹਨੂੰ ਮਾਰਿਆ ਵਾ ਉੱਥੇ ਬੜੇ ਇਲਜ਼ਾਮ ਲੱਗੇ ਆ ਠੀਕ ਹੈ ਜੀ ਠੀਕ ਮੈਂ ਉਸ ਇਲਜ਼ਾਮਦਾਰਾਂ ਪਿੰਡ ਦਾ ਸਰਪੰਚ ਸਾਹਿਬ ਆਏ ਇਹਨਾਂ ਦੇ ਹਾਂਜੀ ਪੂਰੀਆਂ ਕਾਲ ਡਿਟੇਲਾਂ ਭੇਜੂਗਾ ਜੀ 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 ਕਿੰਨੇ ਉਹਨੇ ਪੈਸੇ ਭੇਜੇ ਆ ਜੀ ਜੀ ਤਿੰਨਾਂ ਸਾਲਾਂ ਚ ਉਹਦੇ ਕਾਊਂਟ ਚ ਕਿੰਨੇ ਪੈਸੇ ਆਏ ਆ ਜੀ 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 ਮੈਂ ਇੱਕ ਖੁਦ ਬਲੌਗਰ ਹਾਂ ਜੀ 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 ਮੇਰਾ ਚੈਨਲ ਖੁਦ ਤਿੰਨੇ ਚੈਨਲਾਂ ਮੇਰੇ ਠੀਕ ਹੈ ਮੈਂ ਖੁਦ ਬਲੌਗਰ ਹਾਂ ਹਾਂਜੀ ਹਾਂ ਹਾਂ ਜੀ ਜਿਹੜੀ ਆ ਉਹ ਸਾਹਮਣੇ ਕਰੂੰਗਾ ਠੀਕ ਹੈ ਜੀ ਉਹ ਮੈਂ ਉਹਦੀ ਕਾਲ ਡਿਟੇਲਾਂ ਵਿੱਚ ਪਾਉਂਗਾ ਵੀ ਕਿੱਥੇ ਕਿੱਥੇ ਫੋਨ ਕੀਤੇ ਉਹਨੇ ਔਰ ਇਸ ਵਕਤ ਮੇਰੇ ਕੋਲ ਕਾਲ ਰਿਕਾਰਡ ਹੈ ਕਿ ਮੈਂ ਚੱਲਣ ਤੋਂ ਪਹਿਲਾਂ ਇਹਨਾਂ ਨੂੰ ਫੋਨ ਕੀਤਾ ਜੀ ਇਹਨਾਂ ਫੋਨ ਨਹੀਂ ਚੁੱਕਿਆ ਅੱਛਾ ਜੀ ਮੈਂ ਮੈਸੇਜ ਕੀਤੇ ਵਾਇਸ ਮੈਸੇਜ ਮੇਰੇ ਫੋਨ ਵਿੱਚ ਆ ਠੀਕ ਹੈ ਜੀ ਕਿ ਬਿਨਤ ਸਿੰਘ ਜੀ ਤੁਹਾਡੀ ਭੈਣ ਨੇ ਕੁਝ ਜਿਰੀਲੀ ਚੀਜ਼ ਖਾ ਲਈ ਆ ਤੁਸੀਂ ਫੋਨ ਕਿਉਂ ਨਹੀਂ ਚੁੱਕਦੇ ਹੂੰ ਹੂੰ ਤੁਸੀਂ ਫੋਨ ਚੁੱਕੋ ਤੇ ਜਲਦੀ ਆ ਜਾਓ ਮੈਂ ਅਬਰੋਲ ਹਸਪੀਟਲ ਜਾ ਰਿਹਾ ਠੀਕ ਹੈ ਜੀ ਠੀਕ ਹੈ ਮੈਂ ਸਰ ਇਹ ਗਾਮ ਬਿਲਕੁਲ ਇਹ ਗੱਲ ਦਿੱਤੀ ਆ ਜੀ ਔਰ ਐਜੀ ਵਿੱਚ ਮੇਰੇ ਮੌਜੂਦ ਆਓ ਠੀਕ ਹੈ ਜੀ ਚੀਚਾ ਠੀਕ ਹੈ ਜੀ ਬਾਕੀ ਆ ਬਾਕੀ ਆ ਉਹਦੀ ਬੇਟੀ ਆ ਇਹਨੂੰ ਆਪਾਂ ਨਾ ਮੈਂ ਆਪਣੇ ਬੱਚਿਆਂ ਦੀ ਕਸਮ ਖਾ ਕੇ ਕਹੂੰਗਾ ਜੋ ਕਹੂਗੀ ਇਹ ਆਪੇ ਦੱਸ ਦੂਗੀ ਵੀ ਕੀ ਹਾਲਤ ਆ ਉਹ ਨਹੀਂ ਇਹ ਕਸਮ ਕਰਨੇ ਆ ਵੀ ਅਹੀਂ ਇਹਨੂੰ ਕੋਈ ਸਿੱਖਾਇਆ ਹੋਵੇ ਵੀ ਤੂੰ ਆਪ ਬੋਲੀ ਨਹੀਂ ਇਹ ਵੀ ਕਸਮ ਖਾਣੇ ਆ ਆਪਣੇ ਤੀਆਂ ਪੁੱਤਾਂ ਤਾਂ ਖਾਣੇ ਆ ਜਣ ਚੁੰਦੇ ਕੁਛ ਮੰਮਾ ਨੇ ਖੁਦ ਖਾਧੀ ਪਾਪਾ ਦਾ ਕੋਈ ਕਸੂਰ ਨਹੀਂ ਪਾਪਾ 7 ਸਾਲਾਂ ਬਾਅਦ ਬਾਹਰ ਆਏ ਸੀ ਠੀਕ ਹੈ ਜੀ ਸੋ ਇਹਨਾਂ ਦਾ ਇੱਕ ਇਲਜ਼ਾਮ ਹੈ ਕਿ ਉਹ ਘਰ ਫੋਨ ਨਹੀਂ ਸੀ ਕਰਦਾ ਆਪਣੀ ਘਰਵਾਲੀ ਨੂੰ ਠੀਕ ਹੈ ਜੀ ਉੱਤ ਦੱਸੋ ਉਹ ਤਾਂ ਰੋਜ਼ ਸੱਤ ਸੱਤ ਤਿੰਨ ਤਿੰਨ ਚਾਰ ਵਾਰੀ ਫੋਨ ਕਰਦੇ ਸੀ ਪਾਪਾ ਉਹ ਤਾਂ ਚਲੋ ਡਿਟੇਲਾਂ ਵੀ ਆਈ ਜਾਣੀਆਂ ਠੀਕ ਹੈ ਜੀ ਉਹ ਜੀ ਰਗਾ ਜੋ ਹਜੇ ਮੌਕੇ ਵੇਖਿਆ ਜਾ ਸਕਦਾ ਜ਼ਬਰਦਸਤੀ ਸੁਆਪਰੇਟ ਵੀ ਹੋਇਆ ਗਲੇ ਤੇ ਖੂਲ ਵਗਣ ਲਿਆ ਆ ਕਾਰਾ ਕੀਤਾ ਤਾਂ ਕੈਪਟਨ ਨੇ ਕੀਤਾ ਸਾਡੇ ਜਵਾਈ ਨੇ ਕੀਤਾ ਬਾਕੀ ਕੋਈ ਜਾ ਕੇ ਨਹੀਂ ਜਾ ਜਹੀ ਹੁੰਦੇ ਸੀ ਕੈਪਟਨ ਸਿੰਘ ਜਿਹੜੇ ਉਹ ਤੁਹਾਡੇ ਜਵਾਈ ਨੇ ਜਵਾਈ ਜੋ ਕਾਰਾ ਕੀਤਾ ਇਹਦੇ ਕਰ ਕਰਾ ਕੇ ਤੇ ਬੋਰੀ ਚ ਪਾ ਕੇ ਤੇ ਹਸਪੀਟਲ ਜਾਂਦਾ ਦਿ올 ਮਰੀ ਨੂੰ ਲੈ ਕੇ ਆਏ ਇਹ ਬਾਕੀ ਵੀਡੀਓ ਬਣ ਸਕਦੀ ਤੇ ਇਹ ਕਿਉਂ ਨਹੀਂ ਬਣ ਸਕਦੀ 13 ਸਾਲ ਹੋ ਗਏ 13 ਸਾਲ ਹੋ ਗਏ ਪਰ ਵਿੱਚੋ ਹੀ ਇਹਨਾਂ ਦੀ ਤਕਰੀਬਨ ਬਣੀ ਹੀ ਰਗੀ ਬਣੀ ਨਹੀਂ ਆ ਕਿੰਨੇ ਬੱਚੇ ਆ ਲੜਕੀ ਦੇ ਦੋ ਬੱਚੇ ਆ ਬਹੁਤ ਚੰਗਾ ਠੀਕ ਹੈ ਤੇ ਜਦੋਂ ਇਹਨੇ ਬਾਹਰੋਂ ਆਉਣਾ ਸੀ ਇਹਦੇ ਇਹਦੇ ਵਾਰਨਿੰਗ ਇਸ ਚੈਲੰਜ ਇਹ ਹੀ ਤੇ ਮੈਨੂੰ ਆ ਲਿਆਂ ਦਿਓ ਦੋ ਤਿੰਨ ਦਿਨਾਂ ਚ ਮੈਂ ਤਾਰੇ ਦਿਖਾ ਜਾਗਾ ਮੈਂ ਕੀ ਆ ਤੇ ਇਹ ਕੀ ਆ ਨਹੀਂ ਤਾਰੇ ਦੀ ਘਰ ਚ ਘਰ ਚ ਕੁੜੀ ਨੂੰ ਸਾਡੀ ਲੜਕੀ ਨੂੰ ਨਹੀਂ ਹੁੰਦੀ ਨਹੀਂ ਹੋਇਆ ਤੇ ਨਹੀਂ ਹੋਈ ਦੱਸਿਆ ਤਾਂ ਨਹੀਂ ਜਦੋਂ ਹੋਇਆ ਨਹੀਂ ਤਾਂ ਕਿਦਾਂ ਹੀ ਕਹਿਦੀ ਆ ਅਸਲੀ ਵੇਖਿਆ ਅੱਖੀਂ ਵੇਖ ਲਓ ਤੁਸੀਂ ਵੇਖੋ ਜਾ ਕੇ ਬੋਕਾ ਵੇਖੋ ਠੀਕ ਹੈ ਦੋ ਤਿੰਨ ਪਿੰਡਾਂ ਦੀ ਪੰਚਾਇਤ ਆਈ ਆ ਲੈ ਚੈੱਕ ਕਰੋ ਫੋਨ ਵਗਣ ਲਿਆ ਤੇ ਟੀਕਾ ਲੱਗਾ ਉੱਥੇ ਜ਼ਿਆਦਾ ਨਹੀਂ ਇੱਕ ਪਾਸੋਂ ਹੁਣ ਵੇਖੀ ਨਾ ਲਾ ਦੂਸਰੇ ਪਾਸੇ ਜਿਹੜਾ ਲੱਗ ਰਿਹਾ ਤੁਹਾਨੂੰ ਸ਼ੱਕ ਆ ਕਿ ਕੋਈ ਚੀਜ਼ ਨਾ ਹਾਂ ਚੀਜ਼ ਲਈ ਟੀਕਾ ਲੱਗਾ ਗਿਆ ਕੋਈ ਦਿੱਤਾ ਨਹੀਂ ਗਿਆ ਇਹ ਤੁਹਾਨੂੰ ਚਲਿਆ ਪੂਰਾ ਬਾਕਸਿੰਗ ਵੀ ਚੱਲੀ ਆ ਕੱਲ ਕਾਦੇ ਤੌਣ ਜਾ ਵੇਖੋ ਜਾ ਕੇ ਮੋਕਾ ਦੇਖੋ ਸਾਰੀ ਸੰਗਤ ਆਈ ਆ ਵੇਖੋ ਇਹ ਲੈ ਕੇ ਗਏ ਦਿਓਲ ਗੁਰਦਵਾਰਾ ਤੇ ਉਦੋਂ ਲੜਕੀ ਦੀ ਹਾਲਤ ਕਿਸ ਤਰ੍ਹਾਂ ਦੀ ਕੱਖ ਵੀ ਨਹੀਂ ਉਹ ਤਾਂ ਲਿਆ ਕੇ ਛੱਡ ਦਿੱਤੀ ਨਾ ਕਿਸੇ ਨਾਲ ਗੱਲ ਹੋਈ ਨਾ ਸਾਡੀ ਉਦੋਂ ਵੀ ਪਤਾ ਲੱਗਾ ਲਾ ਕੇ ਤੇ ਲਿਆ ਕੇ ਤੇ ਸਾਡੇ ਆ ਕੇ ਤੁਹਾਡੀ ਕੁੜੀ ਜੇ ਸਾਡੇ ਨਾਲ ਗੱਲ ਪਹਿਲਾਂ ਕਰੋਦੇ ਤੇ ਖੁੱਸ ਸਕਦਾ ਬਚ ਜੇ ਇਹਨਾਂ ਆਉਣ ਲੱਗਿਆਂ ਫੋਨ ਵੀ ਨਹੀਂ ਕੀਤਾ ਠੀਕ ਹੈ ਜੀ ਰਸਤੇ 'ਚ ਕੀਤਾ ਰਸਤੇ 'ਚ ਕੀਤਾ ਤੇ ਕੀ ਕੀਤਾ ਕੰਮ ਕਰਕੇ ਤੇ ਫੇਰ ਕੀਤਾ ਰਸਤੇ 'ਚ ਕੀਤਾ ਗਿਆ ਇਹਨਾਂ ਨੇ ਮੈਂ ਬ੍ਰਦਰ ਆ ਕੁੜੀ ਦਾ ਜੀ ਮੈਨੂੰ ਰਸਤੇ 'ਚ ਫੋਨ ਆਇਆ ਕੁੜੀ ਦੇ ਜੇਠ ਦਾ ਵੱਡੇ ਭਾਜੀ ਉਹਨਾਂ ਕੈਪਟਨ ਸਿੰਘ ਦਾ ਜੀ ਜੀ ਉਹਨਾਂ ਕਹਾਂ ਵੀ ਜਲਦੀ ਆ ਜਾਓ ਤੁਹਾਡੀ ਕੁੜੀ ਨੇ ਕੋਈ ਧੀਲੀ ਚੀਜ਼ ਖਾ ਲਈ ਠੀਕ ਅਸੀਂ ਉਸੇ ਵੇਲੇ ਸਰ ਭੱਜੇ ਪਾ ਕੇ ਘਰੋਂ ਜੀ ਜਦੋਂ ਆਏ ਆ ਕੁੜੀ ਵੈਂਟੀਲੇਟਰ ਤੇ ਹੀ ਜੀ ਤੇ ਡਾਕਟਰ ਆਪਣੀ ਕਾਰਵਾਈ ਕਰਦੇ ਵੇ ਕੁੜੀ ਚ ਸਵਾਸ ਨਹੀਂ ਨਾ ਤੇ ਸਾਡੀ ਉਧਰ ਕੋਈ ਗੱਲ ਹੋਈ ਜੀ ਤੇ ਨਾ ਅਸੀਂ ਕਿਦਾਂ ਕਹਿ ਸਕੀਏ ਵੀ ਕੁੜੀ ਨੇ ਖੁਦ ਕੁਝ ਖਾਦਾ ਹੁਣ ਸਾਡੇ ਜਵਾਈ ਦਾ ਹੀ ਸਾਰਾ ਕਸੂਰ ਆ ਜਾਂ ਤਾਂ ਉਹਨਾਂ ਨੇ ਜਬਰੇ ਕੋਈ ਚੀਜ਼ ਉਹਨਾਂ ਨੂੰ ਦੇਤੀ ਆ ਤੇ ਜਾਂ ਤਾਂ ਉਹਨਾਂ ਨੇ ਕੋਈ ਇੱਕ ਬਲੱਡ ਹਲੇ ਵੀ ਨਿਕਲਿਆ ਕੋ ਮਾਰਤਾ ਉਹਨਾਂ ਨੇ ਇਨਸਾਫ ਦੀ ਮੰਗ ਕਰਦੇ ਆ ਜੀ ਸਾਡੇ ਜਵਾਈ ਨੂੰ ਸਜ਼ਾ ਹੋਣੀ ਚਾਹੀਦੀ ਆ ਠੀਕ ਆ ਉਹ ਮਾਰ ਰਿਹਾ ਅੰਦਰ ਇਹ ਸਰ ਆਪਣੇ ਲੜਕੀ ਆ ਸੁਖਵਿੰਦਰ ਕੌਰ ਹਾਂਜੀ ਇਹਦੇ ਪੇਕੇ ਹੈਗੇ ਆ ਪਿੰਡ ਪੰਡੋਰੀ ਬੈਂਸਾਂ ਜੀ ਗਰਦਾਫਰ ਦੇ ਲਾਗੇ ਜੀ ਤੇ ਇਹਦੇ ਸੌਰੀਆ ਗਿਆ ਪਿੰਡ ਮਠੋਲੇ ਦੀ ਥਾਣਾ ਛੀਗਾ ਬਿੰਦਪੁਰ ਦੇ ਚ ਹਾਂਜੀ ਤੇ ਉਹ ਕਿਤੇ ਧੂਆ ਪਰਿਵਾਰ ਨਾਲ ਝਗੜਾ ਚੱਲਦਾ ਜੀ ਪਹਿਲਾਂ ਕੋਈ ਪੁਰਾਣਾ ਪਤਾ ਪਤਰੀ ਬਾਹਰ ਬਹਿੰਦਾ ਵਾ ਉਹਨਾਂ ਦੇ ਬਾਹਰੋਂ ਆਇਆ ਇਹ ਤੇ ਝਗੜਾ ਆਇਆ ਵਾ 11 ਤਰੀਕ ਨੂੰ ਠੀਕ ਹੈ ਜੀ ਤੇ ਉਹ ਮੜਕ ਇਹਨਾਂ ਨੇ ਝਗੜਾ ਦੇ ਦਵਾਈ ਖਾ ਲਈ ਜ ਇਹਨਾਂ ਦਾਖਲ ਕਰਾਤਾ ਜੂਨ ਹਸਤਾਲ ਉੱਥੇ ਇਲਾਜ ਦੇ ਦੌਰਾਨ ਕੋਈ ਲੜਕੀ ਦੀ ਮੌਤ ਹੋ ਗਈ ਆ ਤੇ ਜਿਹੜਾ ਵਾ ਲੜਕੀ ਦੇ ਬਾਪ Pritam Singh ਦੇ ਤਰੋ ਕਾਨੂੰਨੀ ਬਿਆਨ ਤੇ ਆਪਾਂ ਪਰਚਾ ਦਾਇਰ ਕਰਤਾ ਜੀ ਜੋ ਕਾਨੂੰਨ ਮੁਤਾਬਕ ਆ ਰਹੀ ਆਪਾਂ ਕਰਤੀ ਹੈ ਜੀ ਜਿਹੜਾ ਦੋਸ਼ੀ ਹੈ ਜੇ ਉਹ ਸਾਡੀ ਗ੍ਰਿਫਤਾਰ ਕਰਕੇ ਜਲਦੀਪੁਰ ਨੂੰ ਤੇ ਆਪਾਂ ਕੇਸ ਦਾਇਰ ਕਰਾਂ ਉਹਨਾਂ ਦੋਸ਼ੇ ਤੇ ਸਾਡੀ ਲੜਕੀ ਨਾਲ ਝਗੜਾ ਉਹ ਮਾਰਕਟਾਈ ਕਰਦਾ ਸਾਡਾ ਜਿਹੜਾ ਦਵਾਈ ਹੈ ਜੀ ਠੀਕ ਹੈ ਜੀ ਤੇ ਉਹ ਤੋਂ ਤੰਗ ਆ ਕੇ ਤੇ ਨੇ ਉਹਦਾ ਦਵਾਈ ਇਹਨੇ ਦੇ ਦਿੱਤੀ ਹੈ ਜ਼ਬਰਦਸਤੀ ਇਹਨੂੰ ਜੋ ਵੀ ਹੈਗਾ ਜੀ ਉਹਦੇ ਮੁਤਾਬਕ ਆਪਾਂ ਕਾਰਵਾਈ ਕੀਤੀ ਹੈ ਜੀ